ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਭਾ ਦੀ ਜੇਲ੍ਹ 'ਚ ਬੰਦ ਨੇ, ਜਿੱਥੇ ਅਦਾਲਤ ਦੇ ਵੱਲੋਂ ਉਹਨਾਂ ਨੂੰ ਨਿਆਇਕ ਹਿਰਾਸਤ ਵਿੱਚ ਰੱਖਣ ਦੇ ਹੁਕਮ ਦਿੱਤੇ ਹੋਏ ਨੇ। ਬਿਕਰਮ ਮਜੀਠੀਆ ਨੂੰ ਜਦੋਂ ਗ੍ਰਿਫਤਾਰ ਕੀਤਾ, ਸਭ ਤੋਂ ਪਹਿਲਾਂ ਰਿਮਾਂਡ ਹਾਸਲ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਨਿਆਇਕ ਹਿਰਾਸਤ ਵਿੱਚ ਰੱਖਣ ਦੇ ਲਗਾਤਾਰ ਹੁਕਮ ਦਿੱਤੇ ਗਏ। ਜੇਲ੍ਹ 'ਚ ਬੰਦ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ, ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ ਵੀ ਪਹੁੰਚੀ। ਬੀਤੇ ਦਿਨਾਂ ਦੌਰਾਨ ਡੇਰਾ ਮੁਖੀ ਰਾਧਾ ਸਵਾਮੀ ਨੇ ਵੀ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ। ਉਮੀਦ ਜਤਾਈ ਜਾ ਰਹੀ ਸੀ ਕਿ ਬਿਕਰਮ ਸਿੰਘ ਮਜੀਠੀਆ ਜਲਦ ਤੋਂ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ। ਉਹਨਾਂ ਦੇ ਵਰਕਰਾਂ ਦੇ ਵਿੱਚ, ਅਕਾਲੀ ਦਲ ਮੈਂਬਰਾਂ ਦੇ ਵੱਲੋਂ ਹੁਣ ਇਹ ਵੀ ਆਸ ਪ੍ਰਗਟਾਈ ਜਾ ਰਹੀ ਹੈ ਕਿ ਦੀਵਾਲੀ ਵਾਲੇ ਦਿਨ, ਇਸ ਤਿਉਹਾਰ ਵਾਲੇ ਦਿਨ ਬਿਕਰਮ ਸਿੰਘ ਮਜੀਠੀਆ ਜੇਲ੍ਹ ਚੋਂ ਬਾਹਰ ਆ ਸਕਦੇ ਨੇ। ਪਰ ਇਸੇ ਦੌਰਾਨ ਹੀ ਅਰਸ਼ਦੀਪ ਸਿੰਘ ਕਲੇਰ ਨੇ ਜੇਲ੍ਹ 'ਚ ਬੰਦ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ 'ਚ ਚੜ੍ਹਦੀ ਕਲਾ ਦੇ ਵਿੱਚ ਨੇ। ਜੋ ਸਰਕਾਰ ਵੱਲੋਂ ਵਧੀਕੀਆਂ ਕੀਤੀਆਂ ਗਈਆਂ ਨੇ, ਅਸੀਂ ਉਸ ਤੋਂ ਨਹੀਂ ਡਰਨ ਵਾਲੇ, ਅਸੀਂ ਲੜਦੇ ਰਹਾਂਗੇ। ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ 14 ਅਕਤੂਬਰ ਨੂੰ ਕੋਰਟ ਦੇ ਵੱਲੋਂ ਵਿਜੀਲੈਂਸ ਨੂੰ ਆਰਡਰ ਕੀਤੇ ਗਏ ਸੀ ਕਿ ਉਹ ਰਿਟਨ ਅਪਲਾਈ ਕਰੇ, ਪਰ ਅਜੇ ਤੱਕ ਕੋਰਟ ਨੂੰ ਵਿਜੀਲੈਂਸ ਨੇ ਰਿਟਨ ਅਪਲਾਈ ਨਹੀਂ ਕੀਤਾ ਤੇ ਅਸੀਂ ਹਾਈ ਕੋਰਟ ਤੋਂ ਇਹ ਆਸ ਕਰਦੇ ਹਾਂ ਕਿ ਕੋਰਟ ਸਾਨੂੰ ਜ਼ਰੂਰ ਇਨਸਾਫ ਦੇਵੇਗਾ। ਹੋਰ ਕੀ ਕੁਝ ਕਹਿਣਾ ਸੀ ਅਰਸ਼ਦੀਪ ਕਲੇਰ ਦਾ, ਤੁਸੀਂ ਵੀ ਸੁਣੋ।
ਦੇਖੋ, ਅੱਜ ਬਿਕਰਮ ਮਜੀਠੀਆ ਸਾਹਿਬ ਨਾਲ ਨਾਭਾ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ ਤੇ ਮਜੀਠੀਆ ਸਾਹਿਬ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਆਪਣੇ ਸਮੂਹ ਜਿਹੜੇ ਉਹਨਾਂ ਦੇ ਇਲਾਕੇ ਦੇ ਲੋਕ ਨੇ, ਪੰਜਾਬ ਦੇ ਜਿਹੜੇ ਉਹਨਾਂ ਦੇ ਸ਼ੁਭਚਿੰਤਕ ਹੈ, ਉਹਨਾਂ ਲਈ ਉਹਨਾਂ ਦਾ ਸੁਨੇਹਾ ਹੈ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਔਰ ਜੋ ਵੀ ਇਹ ਸਰਕਾਰ ਦੀਆਂ ਜੋ ਵਧੀਕੀਆਂ ਨੇ, ਸਰਕਾਰ ਦੀ ਵਧੀਕੀਆਂ ਵਿਰੁੱਧ ਲੜਾਈ ਲੜਦੇ ਸੀ, ਲੜਦੇ ਹਾਂ ਤੇ ਲੜਦੇ ਰਹਾਂਗੇ। ਤੇ ਜੋ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੀ ਸਥਿਤੀ ਹੈ, ਉਹਦੇ ਬਾਰੇ ਵੀ ਮੈਂ ਸਪਸ਼ਟ ਕਰ ਦਿੰਦਾ ਕਿ ਜਿਹੜਾ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਨੇ ਪਰਚਾ ਦਰਜ ਕੀਤਾ ਸੀ, ਜਿੱਦਣ 25 ਤਰੀਕ ਨੂੰ ਮਜੀਠੀਆ ਸਾਹਿਬ ਨੂੰ ਅਰੈਸਟ ਕਰਨ ਗਏ ਨੇ, ਉਦਣ ਪਰਚਾ ਦਰਜ ਹੋਇਆ ਸੀ ਕਿ ਜੀ ਮਜੀਠੀਆ ਸਾਹਿਬ ਨੇ ਵਿਜੀਲੈਂਸ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਆਪਣੇ ਸਾਥੀਆਂ ਸਮੇਤ। ਔਰ ਸਰਕਾਰਾਂ ਦਾ ਤੁਸੀਂ ਹਾਲ ਦੇਖੋ ਕਿ ਜਦੋਂ ਹਾਈ ਕੋਰਟ ਦੇ ਵਿੱਚ ਉਹਦੀ ਬੇਲ ਲੱਗੀ, ਹਾਈ ਕੋਰਟ ਬੇਲ ਦੇ ਵਿੱਚ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਜੀ ਸਾਨੂੰ ਤਾਂ ਇਹਦੇ 'ਚ ਉਹਨਾਂ ਦੀ ਅਰੈਸਟ ਚਾਹੀਦੀ ਨਹੀਂ। ਹੁਣ ਇੱਕ ਵੀਡੀਓਗ੍ਰਾਫੀ ਦੇ ਉੱਤੇ ਬੜਾ ਸਪਸ਼ਟ ਸੀ ਸਾਰਾ ਕੁਝ ਕਿ ਉੱਥੇ ਕੋਈ ਕੰਮ 'ਚ ਵਿਘਨ ਨਹੀਂ ਪਾਇਆ, ਲੋਕ ਤਾਂ ਪਹਿਲਾਂ ਹੀ ਮੌਜੂਦ ਸੀ, ਰੂਟੀਨ ਦੀ ਤਰ੍ਹਾਂ ਉੱਥੇ ਮੌਜੂਦ ਸੀ। ਵਿਜੀਲੈਂਸ ਬਾਅਦ ਦੇ ਵਿੱਚ ਗਈ, ਸਿਵਲ ਕੱਪੜਿਆਂ 'ਚ ਗਈ, ਕੰਧਾਂ ਟੱਪ ਕੇ ਗਈ। ਤੇ ਜਦੋਂ ਹਾਈ ਕੋਰਟ ਨੇ ਪੁੱਛਿਆ ਕਿ ਦੱਸੋ ਭਾਈ ਕਾਹਦੇ ਲਈ ਕਸਟਡੀ ਚਾਹੀਦੀ ਹੈ, ਉੱਥੇ ਕਹਿੰਦੇ ਨਹੀਂ ਜੀ ਸਾਨੂੰ ਇਸ ਕੇਸ ਦੇ ਵਿੱਚ ਇਹਨਾਂ ਦੀ ਕਸਟਡੀ ਨਹੀਂ ਚਾਹੀਦੀ। ਫਿਰ ਇਹ ਆਰਡਰ ਹੋਇਆ ਉਸ ਕੇਸ ਦੇ ਵਿੱਚ ਕਿ ਜੀ 7 ਦਿਨ ਪਹਿਲਾਂ ਲਿਖਤੀ ਨੋਟਿਸ ਤੇ ਦੱਸਣਾ ਹੋਊਗਾ ਅਗਰ ਬਿਕਰਮ ਮਜੀਠੀਆ ਨੂੰ ਅਰੈਸਟ ਕਰਨਾ। ਔਰ ਜਿਹੜਾ ਡੀਏ ਦਾ ਝੂਠਾ ਕੇਸ ਬਣਾਇਆ, ਇਹਦੇ 'ਚ 14 ਅਕਤੂਬਰ ਡੇਟ ਲੱਗੀ ਹੈ ਬੇਲ ਦੀ, ਰੈਗੂਲਰ ਬੇਲ ਦੀ। ਉਹਦੇ 'ਚ ਪਿਛਲੀ ਡੇਟ ਤੇ ਜੱਜ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜੀ ਇਸ ਕੇਸ ਦੇ ਵਿੱਚ ਨੋਟਿਸ ਆਫ ਮੋਸ਼ਨ ਇਸ਼ੂ ਕਰਕੇ ਵਿਜੀਲੈਂਸ ਨੂੰ ਕਿਹਾ ਸੀ ਕਿ ਰਿਟਨ ਰਿਪਲਾਈ ਫਾਈਲ ਕਰੋ 14 ਅਕਤੂਬਰ ਤੋਂ ਪਹਿਲਾਂ, ਮਤਲਬ ਉਸ ਤਰੀਕ ਤੋਂ 2 ਹਫ਼ਤਿਆਂ ਦੇ ਵਿੱਚ ਫਾਈਲ ਕਰਨਾ ਸੀ।
ਉਹ ਤੋਂ ਬਾਅਦ 14 ਨੂੰ ਹੁਣ ਉਹਦੇ 'ਚ ਬਹਿਸ ਹੋਣੀ ਹੈ, ਪਰ ਹਾਲੇ ਤੱਕ ਵਿਜੀਲੈਂਸ ਨੇ, ਜੋ ਮੇਰੀ ਜਾਣਕਾਰੀ ਹੈ, ਹਾਈ ਕੋਰਟ ਦੀ ਰਜਿਸਟਰੀ ਦੇ ਵਿੱਚ ਹਾਲੇ ਤੱਕ ਉਹ ਜਵਾਬ ਨਹੀਂ ਫਾਈਲ ਕੀਤਾ। ਪਰ ਅਸੀਂ ਆਸ ਕਰਦੇ ਹਾਂ ਕਿ ਘੱਟੋ ਘੱਟ ਕੋਰਟ ਦੇ ਆਰਡਰਸ ਨੂੰ ਤਾਂ ਵਿਜੀਲੈਂਸ ਮੰਨੂਗੀ, ਤੇ ਕੋਰਟ ਨੇ 2 ਹਫ਼ਤਿਆਂ ਦਾ ਸਮਾਂ ਦਿੱਤਾ ਸੀ ਤੇ 2 ਹਫ਼ਤਿਆਂ 'ਚ ਉਸ ਕੇਸ ਦੇ ਵਿੱਚ ਜਵਾਬ ਫਾਈਲ ਕੀਤਾ ਜਾਊ। ਪਰ ਇੱਕ ਚੀਜ਼ ਮੈਂ ਉਰੇ ਜ਼ਰੂਰ ਕਹਿਣੀ ਚਾਹੁੰਦਾ, ਜੋ ਅੱਜ ਮਜੀਠੀਆ ਸਾਹਿਬ ਨੇ ਵੀ ਅੰਦਰੋਂ ਕਹੀ ਹੈ। ਦੇਖੋ, ਅਰਵਿੰਦ ਕੇਜਰੀਵਾਲ ਜਿੱਦਣ ਪੰਜਾਬ ਆਉਂਦੇ, ਅਰਵਿੰਦ ਕੇਜਰੀਵਾਲ ਪੰਜਾਬ ਆ ਕੇ ਗੱਲਾਂ ਤਾਂ ਬਹੁਤ ਕਰਦੇ ਨੇ ਨਸ਼ੇ ਦੀਆਂ। ਸਵਾਲ ਤਾਂ ਇਹ ਖੜਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਪਹਿਲੀ ਸਰਕਾਰ ਹੈ ਜਿਹਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਸਰਟੀਫਿਕੇਟ ਦਿੱਤਾ ਹੈ ਕਿ ਭਾਈ ਇਸ ਤਰੀਕੇ ਲੱਗ ਰਿਹਾ ਕਿ ਸਰਕਾਰ ਨਸ਼ਾ ਵਿਕਾ ਰਹੀ ਹੈ, ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਹੈ। ਸੋ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਬਿਕਰਮ ਮਜੀਠੀਆ ਤੋਂ ਆਪ ਲਿਖਤੀ ਮਾਫੀ ਮੰਗੀ ਹੈ, ਕੀ ਅੱਜ ਕੋਈ ਨੈਤਿਕ ਅਧਿਕਾਰ ਰੱਖਦੇ ਨੇ ਐਸੀਆਂ ਗੱਲਾਂ ਕਰਨ ਦਾ? ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ। ਉਹ ਜਿਹੜਾ ਬਰਨਾਲੇ ਇੱਕ ਨੌਜਵਾਨ ਦਾ ਕਤਲ ਹੋਇਆ, ਉਹਦੇ ਬਾਰੇ ਤਾਂ ਗੱਲ ਕਰਦੇ ਨਹੀਂ, ਔਰ ਫੇਰ ਕਹਿੰਦੇ ਜੀ ਅਸੀਂ ਬਿਜਲੀ ਖੇਤਰ 'ਚ ਕ੍ਰਾਂਤੀ ਲਿਆਂਦੀ ਹੈ। ਮੈਂ 2-3 ਦਿਨ ਤੋਂ ਇਹ ਗੱਲ ਬੋਲਣੀ ਚਾਹ ਰਿਹਾ ਸੀ, ਪਰ ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਆਪਾਂ ਦੇਖਿਆ ਕਿ ਰਾਜਵੀਰ ਜਵੰਦਾ ਦੀ ਅਚਨਚੇਤ ਮੌਤ ਹੋਈ, ਫਿਰ ਪੰਜਾਬ ਦਾ ਇੱਕ ਹੋਰ ਹੀਰਾ ਨੌਜਵਾਨ ਵਰਿੰਦਰ ਘੁੰਮਣ, ਉਹਨਾਂ ਦਾ ਕੱਲ ਸੰਸਕਾਰ ਸੀ। ਸੋ ਮੈਂ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕ ਕਹਿੰਦੇ ਨੇ, ਅਰਵਿੰਦ ਕੇਜਰੀਵਾਲ ਜੀ ਕਹਿੰਦੇ ਜੀ ਮੈਂ ਬਿਜਲੀ ਖੇਤਰ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ, 2007 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਸੀ ਪੰਜਾਬ ਦੇ ਵਿੱਚ, ਔਨ ਰਿਕਾਰਡ ਹੈ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਆਪਦੇ ਅਫਸਰਾਂ ਤੋਂ ਮੰਗਾ ਕੇ ਰਿਕਾਰਡ ਦੇਖ ਲਿਆ ਕਰਨ। ਉਹ ਦਿਨ ਪੰਜਾਬ ਦੇ ਵਿੱਚ ਬਿਜਲੀ ਦੀ ਪੈਦਾਵਾਰ 5562 ਮੈਗਾਵਾਟ ਸੀ, ਤੇ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੇ 2017 ਚ ਸਰਕਾਰ ਛੱਡੀ ਹੈ, ਉਹ ਦਿਨ 5562 ਤੋਂ ਵਧਾ ਕੇ 14,452 ਮੈਗਾਵਾਟ ਸੀਗੀ, ਮਤਲਬ 3 ਗੁਣਾ ਬਿਜਲੀ ਦਾ ਵਾਧਾ ਕਰਕੇ ਗਿਆ, ਤਾਂ ਹੀ ਪਾਵਰ ਸਰਪਲਸ ਸੂਬਾ ਬਣਿਆ। ਤੇ ਤੁਸੀਂ ਹੈਰਾਨ ਹੋ ਜਾਓ ਕਿ 2017 ਤੋਂ ਅੱਜ 2025 ਆ ਗਿਆ, 5 ਸਾਲ ਕਾਂਗਰਸ ਦੀ ਸਰਕਾਰ ਰਹੇਗੀ ਤੇ 4 ਸਾਲ ਤਕਰੀਬਨ ਆਮ ਆਦਮੀ ਪਾਰਟੀ ਨੂੰ ਹੋ ਗਏ, ਤੇ ਇਹ 8.5 ਸਾਲ ਦੇ ਸਮੇਂ ਦੇ ਵਿੱਚ ਇਹ 14,452 ਤੋਂ ਹਲੇ ਤੱਕ 15,000 ਮੈਗਾਵਾਟ ਤੋਂ ਨਹੀਂ ਪਹੁੰਚ ਸਕੇ। ਮਤਲਬ ਇਹਨਾਂ ਤੋਂ 50,000 ਜਿਹੜੀ ਉਹੀ ਨਹੀਂ ਬਿਜਲੀ ਇਹਨਾਂ ਤੋਂ ਬਣੀ, ਮਤਲਬ ਕਿ 50 ਮੈਗਾਵਾਟ ਇਹਨਾਂ ਤੋਂ ਨਹੀਂ ਵਧੀ ਹੋਰ। ਸੋ ਇਹ ਜਿਹੜੀਆਂ ਗੱਲਾਂ ਇਹ ਕੀਤੀਆਂ ਜਾ ਰਹੀਆਂ ਨੇ, ਮੈਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਕਿ ਹੁਣ ਸਮਾਂ ਨੇੜੇ ਆ ਗਿਆ, ਲੋਕ ਤੁਹਾਡੀ ਕਾਰਗੁਜ਼ਾਰੀ ਤੇ ਤੁਹਾਡੇ ਤੋਂ ਸਵਾਲ ਕਰਦੇ ਨੇ, ਪਹਿਲਾਂ ਉਹਦਾ ਜਵਾਬ ਦਿਓ। ਇਹ ਜਿਹੜੀ ਸਿਆਸੀ ਤੂੰ ਤੂੰ ਮੈਂ ਮੈਂ, ਇਹ ਹੁਣ ਲੋਕਾਂ ਨੇ ਸੁਣ ਲਈ, ਸਮਝ ਲਈ ਤੇ ਲੋਕਾਂ ਨੇ ਹੁਣ ਨਕਾਰਤੀ, ਕਿਉਂਕਿ ਲੋਕ ਚਾਹੁੰਦੇ ਨੇ ਕਿ ਜੋ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ ਕਰੋ।
14 ਨੂੰ ਲੱਗਦਾ ਕਿ ਬੇਲ ਹੋ ਜੂਗੀ?
ਦੇਖੋ, 14 ਤਰੀਕ ਨੂੰ ਕੋਰਟ ਦੇ ਵਿੱਚ ਇਹਨਾਂ ਨੇ ਉਸ ਤੋਂ ਪਹਿਲਾਂ ਰਿਪਲਾਈ ਫਾਈਲ ਕਰਨਾ ਤੇ 14 ਨੂੰ ਕੋਰਟ ਨੇ ਬਹਿਸ ਦੀ ਤਾਰੀਖ ਦਿੱਤੀ। ਸੋ ਅਸੀਂ ਇਹ ਸਮਝਦੇ ਹਾਂ ਕਿ ਘੱਟੋ ਘੱਟ ਵਿਜੀਲੈਂਸ ਜਿਹੜੀ ਪੰਜਾਬ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਝੂਠੇ ਦਾਅਵਿਆਂ ਵਾਅਦਿਆਂ ਦੇ ਨਾਲ। ਗੱਲਾਂ ਤਾਂ ਕਰਦੇ ਨੇ ਕਿ ਜੀ ਅਸੀਂ ਡਰੱਗ ਤੇ ਕਾਰਵਾਈ ਕੀਤੀ ਹੈ, ਪਰਚਾ ਦਿੱਤਾ ਆਮਦਨ ਤੋਂ ਵੱਧ ਜਾਇਦਾਦ ਦਾ, ਹੁਣ ਜਾਇਦਾਦ ਵੀ ਨਹੀਂ ਲੱਭੀ। ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ, ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ। ਸੋ ਹੁਣ ਘੱਟੋ ਘੱਟ ਕੋਰਟ ਦੇ ਹੁਕਮ ਮੰਨ ਕੇ ਇਹ ਆਪਣਾ ਜਵਾਬ ਦਾਖਲ ਕਰਕੇ 14 ਨੂੰ ਬਹਿਸ ਲਈ ਆਉਣਗੇ। ਜੇ 14 ਨੂੰ ਬਹਿਸ ਲਈ ਨਹੀਂ ਆਉਂਦੇ ਤਾਂ ਇੱਥੋਂ ਇਹ ਗੱਲ ਸਪਸ਼ਟ ਹੈ ਕਿ ਇਹਨਾਂ ਕੋਲ ਕਹਿਣ ਨੂੰ ਹੀ ਕੱਖ ਨਹੀਂ। ਜੇ ਕੋਰਟ 'ਚ ਵੀ ਨਹੀਂ ਜਵਾਬ ਫਾਈਲ ਕਰਦੇ ਜਿਹੜੀ ਦਿੱਤੀ ਹੋਈ ਤਰੀਕ ਹੈ, ਫਿਰ ਸਪਸ਼ਟ ਹੋ ਜਾਊਗਾ ਕਿ ਇਹਨਾਂ ਕੋਲ ਕਹਿਣ ਨੂੰ ਕੁਝ ਨਹੀਂ, ਸਿਰਫ ਸਮਾਂ ਟਪਾਉਣਾ ਚਾਹੁੰਦੇ।
ਤੇ ਸਰਕਾਰ ਦੀ ਮਨਸ਼ਾ ਵੀ ਦੀਵਾਲੀ ਅੰਦਰ ਹੀ ਲੰਘਾਉਣ ਦੀ
ਦੇਖੋ, ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਜਥੇਬੰਦੀ ਹੈ। ਉਸੇ ਜਥੇਬੰਦੀ ਦੇ ਸਿਪਾਹੀ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ, ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਦੋਂ ਇਹੀ ਗੱਲ ਕਹਿ ਕੇ ਗਏ ਸੀ ਕਿ ਇਹ ਜਿੰਨਾ ਜ਼ੁਲਮ, ਜਿੰਨਾ ਧੱਕਾ ਸਰਕਾਰਾਂ ਨੇ ਕਰਨਾ ਹੈ ਕਰ ਲੈਣ। ਇਹ ਜਿਹੜੇ ਤਿਉਹਾਰ ਨੇ, ਠੀਕ ਹੈ, ਇਹ ਆਪਣੇ ਪਰਿਵਾਰ ਦੇ ਵਿੱਚ ਹਰ ਕੋਈ ਮਨਾਉਣਾ ਚਾਹੁੰਦਾ, ਅਸੀਂ ਵੀ ਚਾਹੁੰਦੇ ਹਾਂ, ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਕਮਿਟਡ ਹੈ। ਸੋ ਜੇ ਸਰਕਾਰ ਇਹ ਸੋਚਦੀ ਹੈ ਕਿ ਇਹੋ ਜਿਹੇ ਹੱਥਕੰਡੇ, ਇਹੋ ਜਿਹੇ ਪੈਂਤੜਿਆਂ ਨਾਲ ਕਿਸੇ ਦਾ ਉਰੇ ਤੁਸੀਂ ਮੋਰਾਲ ਨੂੰ ਉਹ ਡੋਲ ਜੂ, ਤਾਂ ਨਹੀਂ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੈ, ਬਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਨੇ, ਲੜਾਈ ਲੜਾਂਗੇ, ਅਦਾਲਤਾਂ ਤੇ ਪੂਰਨ ਭਰੋਸਾ ਹੈ। ਦੇਖਣ ਦੀ ਗੱਲ ਤਾਂ ਇਹ ਹੈ ਕਿ ਜਿਹੜੇ ਵੱਡੇ ਵੱਡੇ ਦਾਅਵੇ ਮੀਡੀਆ 'ਚ ਆ ਕੇ ਕਰਦੇ ਨੇ ਸਰਕਾਰ ਦੇ ਬੰਦੇ, ਉਹ ਹਾਈ ਕੋਰਟ ਦੇ ਵਿੱਚ ਜਵਾਬ ਫਾਈਲ ਕਰਦੇ ਨੇ, ਹਾਈ ਕੋਰਟ ਦੇ ਵਿੱਚ ਬਹਿਸ ਲਈ ਆਉਂਦੇ ਨੇ ਕਿ ਹੁਣ ਉੱਥੋਂ ਵੀ ਭੱਜਣ।